ਛੱਡ ਗਿਆ ਮੈਨੂੰ, ਛੱਡ ਗਿਆ।
ਛੱਡ ਗਿਆ ਤੈਨੂੰ, ਇਹਨੇ ਕੀ ਲੁੱਟ ਬਚਾਈ ਆ। ਚੱਲ ਉੱਠ, ਚੱਲ ਆ ਆ ਤੈਨੂੰ ਮੋਟਰ ਤੇ ਦੱਸਦਾ ਮੈਂ ਤੈਨੂੰ।
ਉਹ ਸਾਡਾ ਲੈ।
ਹਾਂ ਬਈ।
ਓਏ ਆਪਣਾ ਬੋਰ ਨਾ ਬਦਲ ਦਈਏ ਯਾਰ।
ਯਾਰ ਖਾਰਾ ਪਾਣੀ ਕੱਢਦਾ ਨਾ ਯਾਰ, ਬਦਲਣਾ ਪਊ ਆ ਸਾਨੂੰ।
ਹੋਰ ਆ ਦੇਖ, ਉਹ ਦੇਖੀ ਆ ਵਿਚਾਲੜਾ ਝੋਨਾ ਦੇਖ ਕਿਵੇਂ ਹੋ ਰਿਹਾ।
ਸਹੀ ਗੱਲ ਆ ਤੇਰੀ।
ਉਹ ਉਦੋਂ ਉਹ ਵਧੀਆ ਹਜੇ ਆ ਖਾਰਾ ਹੈ, ਹੁਣ ਉਹ ਕੱਸੀ ਦਾ ਪਾਣੀ ਲੱਗਦਾ ਹੈ।
ਆਪਣਾ ਝੋਨਾ ਤਾਂ ਜਮੀ ਡਾਊਨ ਚੱਲੀ ਜਾਂਦਾ।
ਫਿਰ ਕੱਸੀ ਦਾ ਪਾਣੀ ਤਾਂ ਲੱਗਦਾ ਨਹੀਂ, ਇੱਕ ਇਹਦਾ ਖਾਰਾ ਹੈ।
ਹਾਂ, ਚੱਲ ਆਪਾਂ ਬੋਰ ਨਾ ਲਵਾ ਲਵਾਈਏ ਯਾਰ।
ਲਵਾਉਣੀ ਪਊ।
ਉਹ ਤਾਂ ਲਵਾਉਣੀ ਪਊ, ਮਾੜਾ ਦੇਖ ਲਾ ਇੱਧਰ ਕੱਖ ਕੁੱਖ।
ਅੱਖਾਂ ਦਾ ਕੱਖ ਤਾਂ ਹੈ ਨਹੀਂ, ਕੱਲੀ ਸੁੰਡੀ ਹੈ, ਸਪਰੇ ਕਰਨੀ ਪਊ।
ਇਹ ਤਾਂ ਫਿਰ ਕੱਲ ਨੂੰ ਕਰ ਦਾਂਗੇ।
ਹੋਰ ਆਹ ਦੇ ਬਾਹਲੀ ਪੈ ਰਹੀ ਹੈ, ਆਹ ਦੇ।
ਹਾਂ ਹਾਂ ਓਏ।
ਆਹ ਦੇ ਪੱਤੇ ਜਮੀ ਮੋਸੇ ਪਏ ਆ।
ਉਹ ਕੀ ਕਰਦੇ ਆ ਸਲੱਗ ਪੁੱਤ?
ਆ ਬਾਪੂ ਝੋਨੇ ਬਾਰੇ ਕਹੀ ਜਾਂਦੇ ਸੀ, ਸੁੰਡੀ ਪੈ ਰਹੀ ਹੈ।
ਝੋਨੇ ਬਾਰੇ ਕੋਈ ਬੋਰ ਬੂਰ ਦਾ ਪਾਣੀ ਪੜਤਾਲ ਲਿਆ ਕਰੋ, ਕੋਈ ਟੈਸਟ ਕਰਾ ਲਿਆ ਕਰੋ।
ਟੈਸਟ ਕਰਾ ਕੇ ਤਾਂ ਲੈ ਕੇ ਆਇਆ, ਚਾਰ ਨੰਬਰ ਤੇ ਵਗ ਗਿਆ।
ਚਾਰ ਨੰਬਰ ਤੇ ਵਗ ਗਿਆ, ਫਿਰ ਦੇਖੋ। ਇਹ
ਫਿਰ ਮੈਂ ਤਾਂ ਤੈਨੂੰ ਕਹਿਣਾ ਵੀ ਬੋਰ ਲਵਾ ਲੈਨੇ ਆ ਹੋਰ।
ਬੋਰ ਲਵਾ ਲਓ ਫਿਰ, ਤੁਹਾਡੀ ਮਰਜ਼ੀ ਆ ਬੋਰ ਲਵਾਉਣ ਨੂੰ, ਤੁਹਾਨੂੰ ਕਿਤੇ ਆਖਿਆ?
ਉਹ ਖਾਰਾ ਆਈ ਜਾਂਦਾ ਯਾਰ, ਉਹ ਦੇਖੀ ਲੋਕਾਂ ਦਾ ਝੋਨਾ ਦੇਖ ਯਾਰ।
ਖਾਰਾ ਆਈ ਜਾਂਦਾ ਫਿਰ। ਕੋਈ ਨਹੀਂ, ਲਵਾ ਲਓ, ਐਵੇਂ ਨਾ ਕੁੜ ਕੁੜ ਨਾ ਕਰਿਆ ਕਰੋ, ਲਵਾ ਲਓ ਬੋਰ, ਕਿਤੇ ਸਾਈ ਕਰਿਆ ਉਹ।
ਹੋਰ ਯਾਰ ਸਰਦਾ ਨਹੀਂ। ਕੋਈ ਨਾ, ਫਿਰ ਅਸੀਂ ਬਾਬਿਆਂ ਕੋਲੇ ਜਾਈਏ,
ਤੇ ਬਾਬਿਆਂ ਕੋਲ ਕਿਵੇਂ?
ਜਿਹੜੇ ਆਪਣੇ ਉਹ ਡੇਰੇ 'ਚ ਬਾਬੇ ਆ ਰਹੇ ਆ।
ਅੱਛਾ, ਕੀ ਗੱਲ?
ਉਹ ਕਹਿੰਦੇ ਉਹ ਬੋਰ ਦੱਸ ਜਾਂਦੇ ਬੰਦੇ ਨੂੰ ਵੀ ਇੱਥੇ ਲਵਾ ਲਓ, ਵਧੀਆ ਪਾਣੀ ਆਉਂਦਾ ਹੈ।
ਵੀ ਇੱਥੇ ਮਿੱਠਾ ਪਾਣੀ ਆ, ਇੱਥੇ ਫਿੱਕਾ ਪਾਣੀ ਆ।
ਹਾਂ।
ਕਿਉਂ ਵਹਿਮਾਂ ਚ ਪੈਂਦੇ ਹੋ? ਕਿਉਂ ਵਹਿਮਾਂ ਚ ਪੈਂਦੇ ਹੋ?
ਬਾਪੂ ਯਾਰ ਦੇਖ ਆਉਂਦੇ ਬਾਬੇ ਕੋਲ ਵੀ ਜਾ ਕੇ।
ਬਾਬੇ ਕੋਲ ਤਾਂ ਜਾਇਓ, ਮੈਨੂੰ ਤਾਂ ਕੋਈ ਉਹ ਨਹੀਂ ਗੱਲ ਕਰ, ਉਹ ਨਾ ਨਾ ਹੋਵੇ ਕਿਤੇ ਚੱਕ ਕੇ ਹਜ਼ਾਰ ਰੁਪਇਆ ਫੜਾ ਦਿਓ। ਲਟਾ
ਰੁਪਈਏ ਨਹੀਂ ਲੈਂਦੇ ਉਹ।
ਰੁਪਈਏ ਨਹੀਂ ਲੈਂਦੇ, ਮੈਨੂੰ ਨਹੀਂ ਪਤਾ, ਮੈਂ ਇਹ ਗੱਲ ਨਾਲ ਜਮਾਂ ਸਹਿਮਤ ਨਹੀਂ। ਹੋਰ ਆ ਵੀ
ਫੇਰ ਤੂੰ ਦੱਸ
ਲੈ ਬਾਪੂ ਯਾਰ।
ਠੀਕ ਆ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਪੜ੍ਹਦਾ ਰੋਜ਼ ਮਹਾਰਾਜ, ਉੱਥੇ ਗੁਰੂ ਘਰ ਬਾਣੀ ਚੱਲਦੀ ਆ, ਬਾਬਿਆਂ ਦੀ ਗੱਲ ਸੁਣ ਲਓ, ਉੱਥੋਂ ਸਾਰਾ ਕੁਝ ਹੀ ਮਿਲੂ ਤੁਹਾਨੂੰ, ਆਪੇ ਹੀ ਪਤਾ ਲੱਗ ਜੂ।
ਕਿੱਥੇ ਲਵਾਉਣਾ ਹੈ?
ਉਧਰ ਤਾਂ ਜਾਣਾ ਨਹੀਂ, ਚੱਕ ਕੇ ਬੋਦੀਆਂ ਵਾਹ ਕੇ ਬਾਬਿਆਂ ਕੋਲ ਜਾਂਦੇ ਆ, ਬਾਬਿਆਂ ਕੋਲ ਜਾਂਦੇ ਆ। ਚੱਜ ਦੀਆਂ ਮੱਤਾਂ ਲੈ ਲਿਆ ਕਰੋ ਕੋਈ।
ਫੇਰ ਚੱਲ ਤੂੰ ਦੱਸ ਕਿੱਥੇ ਲਵਾਉਣਾ ਹੈ?
ਹਾਂ, ਚੱਲ ਮੈਨੂੰ ਨਹੀਂ ਪਤਾ, ਜਦੋਂ ਬਾਬਿਆਂ ਤੋਂ ਲਵਾ ਲਓ।
ਚੱਲ ਓਏ ਸਾਡੇ ਵਾਲਾ ਬਾਬੇ ਕੋਲੇ ਚੱਲੀਏ।
ਚੱਲ ਦੇਖ ਪੁੱਛ ਤਾਂ ਲਈਏ ਕੇਰਾਂ।
ਆ ਸੂਜੀ ਵਾਲੀ ਕਰੀਏ, ਸਪਰੇਅ ਕਰੀਏ ਕੱਲ ਨੂੰ।
ਬਾਬਾ, ਮੈਨੂੰ ਤਾਂ ਬਹੁਤ ਦੂਰ ਜਾਣਾ ਪੈਂਦਾ ਆ। ਪਿੰਡ ਬਹੁਤ ਦੂਰ ਆ।
ਦੂਰ ਜਾਣ ਨੂੰ ਆ ਤਾਂ ਪਿੰਡ ਖੜਾ, ਤੂੰ ਉੱਥੋਂ ਮੰਗ ਲਿਆਇਆ ਕਰ ਦੋ ਰੋਟੀਆਂ।
ਨਹੀਂ ਯਾਰ ਬਾਬਾ, ਬਹੁਤ ਦੂਰ ਪਿੰਡ ਆ। ਦੇਖ, ਇੰਨਾ ਇਕੱਠਾ ਕਰ ਲਿਆ, ਤੂੰ ਖਾ ਲਾ ਕੀ ਖਾਣਾ।
ਮੈਂ ਤਾਂ ਇਹਨੂੰ ਕੀ ਖਾਣਾ, ਆਪਾਂ ਕੁਲਚਾ ਖਾ ਕੇ ਆਵਾਂਗੇ ਆਥਣੇ ਜੀ। ਤੂੰ ਗਾਹਕ ਗੂਕ ਲਿਆਇਆ ਕਰ ਤੂੰ ਪਿੰਡ ਚੋਂ ਯਾਰ, ਤੂੰ ਕੀ ਕਰੀ ਜਾਨਾ ਚੇਲਿਆ?
ਮੈਂ ਇੱਕ ਨੂੰ ਕਹਿ ਕੇ ਆਇਆ ਸੀ ਬਾਬਾ।
ਆਇਆ ਕਰ, ਦੱਸ ਵੀ ਅੰਤਰਜਾਮੀ ਬਾਬੇ ਬੈਠੇ ਨੇ, ਬੜੀ ਦੂਰੋਂ ਪਹੁੰਚੇ ਨੇ, ਪਹਾੜਾਂ ਚੋਂ ਆ ਕੇ ਬੈਠੇ ਨੇ ਉੱਥੇ।
ਚਲੋ ਦੇਖਦੇ ਆ ਬਾਬਾ ਕੋਈ ਹੱਲ ਹੋ।
ਹਾਂ, ਤੂੰ ਦੱਸ ਦੁੱਸ ਪਾਇਆ ਕਰ, ਫੇਰ ਤੈਨੂੰ ਆਥਣ ਦਾ ਤੇਰਾ ਕਰਿਆ ਕਰੂੰ ਪ੍ਰੋਗਰਾਮ ਕੋਈ ਖਾਣ ਪੀਣ ਦਾ ਮੈਂ।
ਚੱਲ ਠੀਕ ਆ ਬਾਬਾ।
ਤੂੰ ਥੋੜਾ ਜਿਹਾ ਢਿੱਲਾ ਚੱਲਦਾ, ਤੇਰੇ ਨਟ ਕੱਸਣੇ ਪੈਣੇ ਆ ਮੈਨੂੰ ਮੈਨੂੰ ਲੱਗਦਾ ਬੱਚਾ।
ਕੋਈ ਨੀ ਬਾਬਾ। ਹੁਣ ਅੱਗੇ ਕਿੱਥੇ ਚੱਲ ਗਏ ਬਾਬਾ ਯਾਰ?
ਤੂੰ ਫਿਰ ਕਿਵੇਂ ਗੁਰਵਿੱਦਿਆ ਸਿੱਖੇਗਾ ਮੈਥੋਂ?
ਆਹੀ ਆ ਬਾਬੇ ਉਹ।
ਹਾਂ, ਆ ਗਿਆ ਬਾਬਾ ਜੀ।
ਕਰ ਲੈਣਾ ਕੋਲ ਜਾ ਕੇ।
ਬਾਬਾ ਜੀ।
ਆ ਜਾਓ ਬੱਚਾ, ਆ ਜਾਓ।
ਆ ਆ ਗਏ ਬਾਬਾ, ਤੂੰ ਕਹਿੰਦਾ ਰਹਿੰਦਾ ਸੀ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਠੀਕ ਆ ਬਾਬਾ ਜੀ।
ਜਿਉਂਦੇ ਰਹੋ, ਜਿਉਂਦੇ ਰਹੋ ਭਗਤੋ, ਜਾਂਦੇ ਰਹੋ। ਬੈਠੋ ਬੈਠੋ।
ਕਿਵੇਂ ਮੇਰੇ ਹੱਥ ਪੈਰਾਂ ਤੇ ਉਰਲੀ ਲੱਗੀ ਹੋਈ ਸੀ। ਸਮਝਾ ਬਾਬਾ ਇਹਨਾਂ ਨੂੰ ਕੁਝ।
ਹਾਂ ਬੱਚਾ, ਕਿਵੇਂ ਆਉਣੇ ਹੋਏ?
ਬਾਬਾ ਯਾਰ, ਮੋਟਰ ਦਾ ਪਾਣੀ ਉਹ ਕਰਨਾ, ਦੇਖਣਾ, ਮੋਟਰ ਲਾਉਣੀ ਆ।
ਬੋਰ ਲਾਉਣਾ ਨਵਾਂ?
ਹਾਂ।
ਹਾਂਜੀ, ਪਹਿਲਾਂ ਵਾਲਾ ਖਾਰਾ ਹੋ ਗਿਆ ਪਾਣੀ ਜੀ।
ਅੱਛਾ,
ਹਾਂਜੀ, ਨਵਾਂ ਲਾਉਣਾ ਜੀ, ਝੋਨਾ ਬਹੁਤ ਖਰਾਬ ਹੋ ਰਿਹਾ।
ਲੱਗ ਜੂਗਾ ਭਗਤੋ।
ਲੱਗ ਜੂਗਾ ਜੀ?
ਹੂੰ।
ਕਿੱਥੇ ਲਾਈਏ ਜੀ?
ਸਾਨੂੰ ਜਾਣਾ ਪੈਣਾ ਉੱਥੇ।
ਨਾਲ ਚੱਲੋਗੇ?
ਹਾਂ, ਚੱਲਦੇ ਆ ਬੱਚਾ, ਆਪਾਂ ਤੁਹਾਡੇ ਨਾਲ ਬਾਗ ਚੱਲਦੇ ਆ। ਚੱਲੀਏ ਚੇਲਿਆ।
ਮਿੱਠਾ ਪਾਣੀ ਨਿਕਲ ਜੂ ਜੀ?
ਚਲੋ ਬਾਬਾ।
ਮਿੱਠਾ ਪਾਣੀ ਨਿਕਲੂ ਖੰਡ ਵਰਗਾ, ਜਿਹੇ ਜਿਹਾ ਗੰਨੇ ਚੋਂ ਉਹ ਪੀ ਲਿਆ ਉਹੋ ਜਿਹਾ ਪਾਣੀ ਨਿਕਲੂਗਾ ਜਮਾ।
ਬਸ ਜੀ, ਫਿਰ ਤੁਹਾਡੇ ਬਹੁਤ ਧੰਨਵਾਦ ਹੋ।
ਤੁਹਾਡੇ ਤਾਂ ਇਹ ਨਹੀਂ ਪਤਾ ਦਸ ਰੁਪਈਆਂ ਦਾ ਗਲਾਸ ਵਿਕਣ ਲੱਗ ਜੇ, ਐਸਾ ਮਿੱਠਾ ਪਾਣੀ ਨਿਕਲੂ।
ਧੰਨਵਾਦ ਜੀ। ਠੀਕ ਹੈ ਜੀ।
ਝੋਨਾ ਲਾਇਆ ਕਰੋਗੇ, ਗੰਨੇ ਹੋ ਜਾ ਕਰਨਗੇ ਬਾਣ ਚ।
ਤੇ ਸਾ
ਠੀਕ ਆ ਜੀ।
ਬਾਬਾ, ਇਹਨਾਂ ਨੂੰ ਆਇਆ ਪੁੱਛ, ਆਪਾਂ ਨੂੰ ਮਿੱਠਾ ਪਾਣੀ ਦੇਣਗੇ ਕਿ ਨਾ?
ਓਏ ਮਿੱਠਾ ਪਾਣੀ ਲੈਣ ਹੀ ਜਾਵਾਂਗੇ, ਹੋਰ ਕੀ ਕਰਨਾ ਉੱਥੇ ਆਪਾਂ।
ਚਲੋ ਫਿਰ ਆਪਾਂ ਟਾਈਮ ਤੋਂ ਜਾਏ।
ਤੂੰ ਹਜੇ ਨਿਆਣਾ ਗਾ, ਤੂੰ ਵਿੱਚ ਨਾ ਬੋਲਿਆ ਕਰ, ਤੂੰ ਕੰਮ ਖਰਾਬ ਕਰ ਦੇਂਗਾ। ਇੱਕ ਤਾਂ ਗਾਹਕ ਆਇਆ ਮਸਾਂ ਆਪਣੇ ਕੋਲ।
ਚਲੋ।
ਕਿਵੇਂ ਹੋ, ਕੀ ਹੋ ਗਿਆ ਜੀ ਬਾਬਾ ਜੀ?
ਹਾਂ, ਕੀ ਬਾਬਾ?
ਹਾਂ ਹਾਂ, ਪਾਣੀ ਪੂਰਾ ਮਿੱਠਾ ਨਿਕਲੂਗਾ। ਐ ਨਹੀਂ ਪਤਾ ਧੁੱਪ 'ਚ ਹੀ ਚੱਲ ਪਿਆ ਕਰੇ ਤੁਹਾਡੀ ਮੋਟਰ ਆਪੀ।
ਆ ਚੇਲਾ ਕੀ ਕਹਿੰਦਾ ਸੀ ਜੀ?
ਚੇਲਾ ਕੀ ਆ ਇਹਨੂੰ?
ਚੇਲਾ ਕਹਿੰਦਾ ਸੀ ਪਾਣੀ ਵੀ ਮਿੱਠਾ ਮੈਨੂੰ ਵੀ ਦੱਸਿਓ ਕਿਵੇਂ ਨਿਕਲਦਾ ਹੁੰਦਾ, ਕਿਵੇਂ ਜੰਤਰ ਮੰਤਰ ਮਾਰੀ ਦੇ ਆ ਧਰਤੀ ਦੇ ਉੱਤੇ, ਦੇਖੀ ਦਾ ਸੌ ਫੁੱਟ ਡੂੰਘਾ ਪਾਣੀ।
ਠੀਕ ਹੈ ਜੀ।
ਚਲੋ ਬੱਚਾ ਫਿਰ ਲੈ
ਮੈਨੂੰ ਵੀ ਚੋਲੀ ਨਵੀਂ ਸਵਾ ਕੇ ਦੇ ਦੇ ਬਾਬਾ।
ਆਣਾ ਉਰੇ ਆਣਾ ਯਾਰ,
ਹਾਂ।
ਆਣਾ ਉਰੇ ਆ।
ਚਲੋ ਭਗਤੋ ਚਲੋ।
ਸਾਡੇ ਵਾਲਾ ਤੋਂ ਤੁਰ ਕੇ ਚੱਲ, ਸਾਡੇ ਵਾਲਾ ਤੋਂ ਤੁਰ ਕੇ ਆ, ਮੈਨੂੰ ਨਾ ਲਿਆ ਨਾ ਬਾਬਿਆਂ ਨੂੰ।
ਲੈ ਬੈਠ ਚੇਲਿਆ,
ਯਾਰ ਮੇਰਾ ਆਏ ਕਰੇਗਾ।
ਓਏ ਆ ਦੇਖ ਆ ਸੀ ਬਾਣ ਯਾਰ, ਤੂੰ ਵਗ ਜਾ।
ਤੂੰ ਐਂ ਬੈਠੇਗਾ ਹੁਣ ਸਿੱਧਾ ਬੈਠ
ਬਾਬਾ ਜੀ ਆ ਕਿਵੇਂ ਬਹਿ ਗਏ?
ਇਹ ਚੇਲੀ ਆ ਮੈਨੂੰ ਲੱਗਦਾ ਬਾਬਿਆਂ ਦੀ ਪੱਟੀ ਹੋਈ।
ਬੰਦਿਆਂ ਵਾਂਗੂ। ਤੂੰ ਇਹਦੇ ਨਾਲ ਚੱਲ, ਤੂੰ ਇਹਦੇ ਨਾਲ ਚੱਲ, ਮੈਂ ਜਾਨਾਗਾ।
ਬਾਬਾ, ਇਹਨੂੰ ਚੁੱਪ ਕਰਾ ਲਾ ਤੂੰ। ਮੈਂ ਨਹੀਂ, ਮੈਂ ਮੂਰੇ
ਚੱਲ ਤੂੰ ਉਹਦੇ ਨਾਲ, ਤੂੰ ਚੱਲ ਇਹਦੇ ਨਾਲ ਆ ਜਾ
ਆ ਜਾ।
ਮੂਰੇ ਹੁਣ ਬਗਰਾਟ ਤੇ ਬੈਠੇਗਾ।
ਚੱਲ ਤੂੰ ਭਗਤਾ ਚੱਲ, ਆਪੇ ਆ ਜਾਣਗੇ ਤੁਰ ਕੇ ਇਹ।
ਚੱਲ ਤੂੰ ਮੇਰੇ ਨਾਲ ਤੁਰ ਕੇ ਚੱਲ।
ਬਾਬਾ ਜੀ ਇਹਨਾਂ ਨੂੰ ਸਮਝਾ ਕੇ ਰੱਖਿਆ ਕਰੋ।
ਮੇਰੇ ਆਰਡਰਾਂ ਤੇ ਚੱਲੀ ਹੁਣ ਤੂੰ ਆਲਾ ਨਾ।
ਤੇਰੇ
ਆ ਗਈ ਜੀ ਬਾਬਾ ਮੋਟਰ ਆਪਣੀ।
ਮੇਰਾ ਚੇਲਾ ਨਹੀਂ ਪੀਂਦਾ ਕਿਤੇ, ਕੋਈ ਖਰਾਬ ਤਾਂ ਨਹੀਂ ਹੁੰਦਾ।
ਉਹ ਨਾ ਨਾ ਜੀ, ਆਪਣਾ ਮੇਰਾ ਭਰਾ ਹੈਗਾ ਉਧਰ।
ਆਜੂ ਆਹੂ
ਆਜੋ ਆਜੋ ਜੀ।
ਆ ਤੇਰਾ ਬਾਪੂ ਆ, ਇਹਦਾ ਚੂਪ ਚੂਪ ਗੰਨੇ ਗੱਗੂ ਗਿੱਲ ਵਰਗਾ ਬਣਿਆ ਫਿਰਦਾ, ਕੋਈ ਖਤਰਾ ਤਾਂ ਨਹੀਂ?
ਹਾਂਜੀ ਮੇਰਾ ਬਾਪੂ ਆ ਜੀ। ਨਾ ਨਾ ਕੋਈ ਖਤਰਾ ਨਹੀਂ ਜੀ।
ਦੇਖੀ ਕਿਤੇ ਮਰਵਾ ਦੇ।
ਮਹਾਰਾਜ ਬਾਬਾ ਜੀ ਲਿਆਂਦੇ ਮੁੰਡੇ ਬਾਬਿਆਂ ਨੇ,
ਮਹਾਰਾਜ ਜੀ।
ਹਾਂ
ਬਾਬੇ ਹੈ ਮੁੰਡੇ
ਹਾਂਜੀ ਹਾਂਜੀ,
ਬਾਬਾ ਲੱਤਾ ਜੀ,
ਨੇ। ਠੀਕ ਆ, ਹੋਰ ਠੀਕ ਹੋ ਸੰਤ ਜੀ?
ਠੀਕ ਠਾਕ ਜੀ, ਵਧੀਆ।
ਹਾਂ ਬਾਬਾ ਜੀ,
ਮਿੱਠਾ ਪਾਣੀ ਕੱਢਣਾ ਖੇਤ ਦੇ ਵਿੱਚੋਂ, ਸੌ ਫੁੱਟ ਡੇਢ ਸੌ ਫੁੱਟ ਤੱਕ ਅਸੀਂ ਬਾਬੇ ਅੰਤਰਜਾਮੀ ਐ ਕਰਕੇ ਦੇਖ ਲੈਂਦੇ ਆ, ਬਸ ਚੁਟਕੀ ਮਾਰਦੇ ਆ, ਇੱਕ ਮੰਤਰ ਸਿੱਧਾ ਰੱਬ ਨਾਲ ਸਾਡੀ ਰੇਖਾ ਜੁੜ ਜਾਂਦੀ ਆ।
ਹਾਂ
ਲਾ ਦਾਂਗੇ ਬੋਰ ਤੁਹਾਡੇ, ਦੱਸ ਦਾਂਗੇ ਅਸੀਂ ਕਿੱਥੇ ਆ ਮਿੱਠਾ ਪਾਣੀ। ਸਾਰੇ ਖੇਤ ਦੇ ਵਿੱਚ ਦ੍ਰਿਸ਼ਟੀ ਫਿਰਦੀ ਆ ਬਾਬਿਆਂ ਦੀ,
ਠੀਕ ਹੈ ਬਾਬਾ, ਦ੍ਰਿਸ਼ਟਾ ਫਿਰਦੀ ਆ।
ਰੇਖ 'ਚ ਮੇਖ ਮਾਰਦੇ ਆ ਅਸੀਂ, ਸਿੱਧਾ ਰੱਬ ਨਾਲ ਬਿਰਤੀ ਲੱਗਦੀ ਆ ਸਾਡੀ।
ਨਾ ਨਾ, ਪੁਰਾਣੇ ਬੰਦੇ ਨੂੰ ਸਾਨੂੰ ਵੱਧ ਪਤਾ ਹੈ।
ਹਾਂ, ਉਹ ਤਾਂ ਤੁਹਾਡੀ ਕਿਸਮਤ ਚੰਗੀ ਸੀ, ਜਵਾਕਾਂ ਦੀ ਨਿਗਾਹ ਪੈ ਗਈ, ਉੱਥੇ ਬੈਠੇ ਸੀ, ਅਸੀਂ ਤਾਂ ਜਾਣਾ ਸੀਗਾ ਕੈਲਾਸ਼ ਪਰਬਤ ਨੂੰ।
ਲੱਗਦੀ ਹੈ, ਲੱਗਦੀ ਹੈ। ਅੱਛਾ ਜੀ, ਫਿਰ ਤਾਂ ਛੇਤੀ ਉਹ ਕਰੋ ਜੀ ਦੇਖਭਾਲ ਤੇ ਕਿਰਪਾ ਕਰੋ ਬਾਬਿਆਂ ਦੇ।
ਹਾਂ ਆਜੋ ਆਜੋ, ਕਿੱਥੇ ਆ, ਕਿਹੜੇ ਖੇਤ ਇੱਧਰ ਲਾਉਣਾਗਾ ਕਿ ਇੱਧਰ ਲਾਉਣਾਗਾ ਬੋਰ, ਮੈਨੂੰ ਦੱਸੋ।
ਇੱਧਰ ਲਾਵਾਂਗੇ ਜੀ।
ਬਾਬਿਆਂ ਨੂੰ ਪਤਾ ਹੈ ਕਿੱਥੇ ਲਾਉਣਾ ਹੈ।
ਇਹ ਮੈਂ ਦੱਸੂਗਾ ਵੀ ਮਿੱਠਾ ਪਾਣੀ ਕਿੱਥੇ ਜੇ ਆ।
ਹਾਂ ਦੱਸੋ ਫਿਰ, ਬਸ ਜਿੱਥੇ ਤੂੰ ਤੁਹਾਡਾ ਹੁਕਮ ਹੋਊ ਉੱਥੇ ਲਾ ਲਾਂਗੇ।
ਆਜੋ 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 ਆਜੋ। ਇੱਥੇ ਮੋਟਰ ਲੱਗੀ ਹੈ, ਇਹਦਾ ਖਾਰਾ ਪਾਣੀ ਹੈ ਇਹਦਾ।
ਇਹਦਾ ਖਾਰਾ ਪਾਣੀ ਹੈ ਜੀ।
ਆ ਗੱਗੂ ਗਿੱਲ ਕਿੱਧਰ ਤੁਰਿਆ ਜਾਂਦਾ ਗਾਹਾਂ ਗਾਹਾਂ, ਪਾਣੀ ਮਿੱਠਾ ਮੈਂ ਇੱਥੇ ਹੀ ਭਾਲਣਾ। ਉਹ ਚੇਲਿਆ ਤੈਨੂੰ ਕੀ ਹੋ ਗਿਆ?
ਇਹ ਕਿਵੇਂ ਜੀ ਡਿੱਗਦਾ ਫਿਰਦਾ ਹੈ?
ਤੇ ਪੁੱਠੇ ਪੈ ਗਏ ਬਾਬਾ ਮੇਰੇ।
ਨਹਾ ਨੂੰ ਲਿਆ ਕਰ, ਉਦੋਂ ਨਹਾ ਲਿਆ ਕਰ ਭੋਰਾ, ਨਹਾਉਣਾ
ਫਿਰ ਤੂੰ ਕਿਉਂ ਕਰਦਾ ਮੈਨੂੰ ਜਾਨਾ ਮੈਂ ਤਾਂ।
ਬਾਬਾ ਆਪ ਚ ਤੁਸੀਂ ਮਤਲਬ ਆਪ ਚ ਹੀ।
ਜਾ ਭੱਜ ਜਾ, ਇੱਥੇ ਮੇਰੇ ਕੋਲੇ ਨਾ ਹੀ ਮੁੜ ਕੇ ਮੈਂ ਮਿੱਠਾ ਪਾਣੀ ਦੱਸਣਾ ਇਹਨਾਂ ਨੂੰ।
ਚੱਲ ਚੰਗਾ, ਆ ਜਾਨਾ।
ਲਿਆ ਮੈਨੂੰ ਆ ਫੜਾ ਝੋਲਾ ਆਪਣਾ।
ਬਾਬਾ ਮੈਂ ਤਾਂ ਮਿੱਠਾ ਪਾਣੀ ਤੋਂ ਪਹਿਲਾਂ ਹੀ ਨਾ ਆਪਣੀ ਗੱਲ ਨਿਬੜ ਜੇ ਕਿਤੇ।
ਕਿਆ ਹੁਣ ਡਿੱਗ ਗਿਆ ਓਏ?
ਉਹ ਸਾਡਾ ਯਾਰ ਥਕਾ ਤੇ।
ਇੱਥੇ ਇੱਥੇ ਦਸ ਕਰਮਾ ਇੱਧਰ ਜਾਣਾ ਪੈਣਾ ਆਪਾਂ ਨੂੰ ਚੜ੍ਹਦੇ ਵਾਲੇ ਪਾਸੇ।
ਇਹ ਆ ਬਿਰਤੀ ਜੀ ਲਾ ਲਓ ਬਾਬਾ, ਜਿਵੇਂ ਬਿਰਤੀ ਜੀ ਨਹੀਂ ਲਾਉਂਦੇ ਹੁੰਦੇ ਕੋਈ।
ਮਿੱਠਾ ਪਾਣੀ ਆ ਰਿਹਾ ਉਧਰੋਂ ਦਸ ਕਰਮਾ ਤੇ ਇੱਥੇ
ਬਾਬਾ, ਇੱਧਰ ਆ ਜਾ, ਉਹ ਇੱਧਰ ਜਾਈ ਜਾਂਦਾ।
ਸਾਰਾ ਇੱਥੇ ਵੀ ਪਾਣੀ ਭਗਤਾ, ਇੱਥੇ ਮਿੱਠਾ ਨਹੀਂ ਹੈਗਾ ਪਾਣੀ। ਝੋਨਾ ਮਾੜਾ, ਇੱਧਰ ਖਾਰਾ ਪਾਣੀ ਆ ਸਾਰਾ। ਮੈਨੂੰ ਪੌਂਡੀ ਇੱਧਰ ਦੇਖਣਾ ਪਊ, ਪੌਂਡੀ ਬਣੀ ਕਿਤੇ।
ਬਾਬਾ ਬਸ ਪੌਂਡੀ ਬੰਨੀ ਆਈ ਚੱਲ, ਮਿੱਠਾ ਹੀ ਮਿੱਠਾ ਨਿਕਲੂ।
ਇੱਥੇ ਦੇਖ ਲਓ।
ਮੇਰੀ ਰੱਬ ਨਾਲ ਸਿੱਧੀ ਭਗਤੀ ਸ਼ਕਤੀ ਚੱਲਦੀ ਆ ਇੱਥੋਂ।
ਬਾਬਾ ਜੀ ਇਹ ਤਾਂ ਬਾਹਲਾ ਵਿਚਾਲੇ ਜੇ ਹੋ ਜੂ।
ਉਹ ਬਾਬਾ ਵਿਚਾਲੀ ਲੋਟ ਆ, ਮੈਂ ਤੁਹਾਨੂੰ ਦੱਸਦਾ।
ਆ ਗਿਆ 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 ਆ ਗਿਆ।
ਬਾਬੇ ਤਾਂ ਕਸ਼ਟ ਦੱਸ ਦਿੰਦੇ ਆ।
ਚੁੱਪ ਕਰੋ ਬਾਬੇ ਨੇ ਖਾਣਾ।
ਆ ਲੱਗ ਗਿਆ ਤੁਹਾਡਾ ਬੋਰ ਮਿੱਠੇ ਪਾਣੀ ਵਾਲਾ, ਆ ਲੱਗ ਗਿਆ।
ਬਾਬਾ ਬਹੁਤ ਅੱਛੇ।
ਡੇਢ ਸੌ ਫੁੱਟ ਤੇ ਕਰ ਦਿਓ ਬੋਰ, ਗੰਨਾ ਚੂਪ ਕੇ ਦੇਖ ਲਓ, ਜਿੰਨਾ ਮਿੱਠਾ ਗੰਨਾ ਉਨਾ ਹੀ ਬੋਰ ਪਾਣੀ ਦੇਊਗਾ।
ਠੀਕ ਆ ਬਾਬਾ। ਬਾਬਾ ਮਾੜੇ ਜਿਹਾ ਉਰੇ ਆਉਂਗੇ?
ਗੱਗੂ ਗਿੱਲ ਜੀ, ਇੱਥੇ ਤਾਂ ਇਹ ਨਹੀਂ ਪਤਾ ਦਸ ਰੁਪਈਆਂ ਦਾ ਗਲਾਸ ਵਿਕਿਆ ਕਰੇ ਤੁਹਾਡਾ।
ਉਰੇ ਬਾਬਾ ਕਸ਼ਟ ਦੱਸ ਦਿੰਦੇ ਹੋ ਵੀ ਅਮ, ਮਤਲਬ ਵੀ ਕਸ਼ਟ ਆਉਣ ਵਾਲਾ ਜਾਂ ਕਿ ਆ
ਕਾਸ਼ਟ ਵੀ ਦੱਸ ਦਿੰਨੇ ਆ ਅਸੀਂ, ਸਾਡੇ ਕੋਲੇ ਸਭ ਕੁਝ ਹੈਗਾ, ਫੜ ਚੇਲਿਆ।
ਕੀ ਕਹਿਣਾ ਹੈ?
ਬਾਬਾ ਉਰੇ ਆਇਓ।
ਓਏ ਸਾਜਣਾ, ਬਾਪੇ ਨੂੰ ਕਿਉਂ ਪਤਾ ਲੱਗਦਾ ਇੰਨਾ ਪਾਣੀ ਉਹਦੇ ਮਿੱਠਾ?
ਓਏ ਅੰਤਰਜਾਮੀ ਆ।
ਇੱਧਰ ਤੁਸੀਂ ਕਿੱਧਰ ਲਈ ਜਾਂਦੇ ਹੋ ਮੈਨੂੰ?
ਓਏ ਆ ਸਾਜਣਾ, ਆ ਕੀ ਖੜਕਾ ਹੋਣ ਲੱਗ ਗਿਆ ਓਏ?
ਆਏ ਮਾਰਤਾ ਓਏ।
ਓਏ ਆ ਕੀ ਹੋ ਗਿਆ ਓਏ?
ਨਾ ਤੈਨੂੰ ਆ ਕਸ਼ਟ ਦਾ ਸਾਲਿਓ ਆਵੇ ਦਾ ਤਾਂ ਪਤਾ ਨਹੀਂ ਲੱਗਿਆ ਹੈ ਕਿਵੇਂ ਜਾਂਦਾ ਸੀ ਦੌੜਦਾ ਸੰਤ। ਤੇ ਤੈਨੂੰ ਸਿੱਧਾ ਆ ਕੇ ਮੋਟਰ ਤੇ ਬਹਿ ਜਾ, ਠੀਕ ਹੈ?
ਮੈਨੂੰ ਛੱਡ ਦੇ।
ਰੁਪਿਆ ਲੱਖ ਦੇਉ।
ਚੰਗਾ।
ਆ ਝੋਨੇ ਚੋਂ ਕੱਖ ਕੱਢ। ਸਾਲਾ ਤੁਹਾਨੂੰ ਪੌਂਡੀ ਮਿੱਠੀ ਦਾ ਤਾਂ ਪਤਾ ਨਹੀਂ, ਪਾਣੀ ਮਿੱਠਾ ਦਾ ਸਾਡੇ ਜਵਾਕਾਂ ਨੂੰ ਤੇ ਉਹ ਕਿਆ ਚੱਲ
ਆਪ ਤਾਂ ਭੱਜ ਗਿਆ, ਮੈਨੂੰ ਛੱਡ ਗਿਆ।
ਛੱਡ ਗਿਆ ਤੈਨੂੰ, ਇਹਨੇ ਕੀ ਲੁੱਟ ਬਚਾਈ ਆ। ਚੱਲ ਉੱਠ, ਚੱਲ ਆ ਆ ਤੈਨੂੰ ਮੋਟਰ ਤੇ ਦੱਸਦਾ ਮੈਂ ਤੈਨੂੰ। ਚੁੱਪ ਕਰ ਜਾ, ਸਿੱਧਾ ਹੋ ਕੇ ਚੱਲ। ਓਏ ਆ ਜਾ।
ਓ ਬਾਪੂ ਕੀ ਹੋ ਗਿਆ?
ਬਾਪੂ ਕੀ ਹੋ ਗਿਆ ਓਏ?
ਓਏ ਨਹੀਂ ਤੁਹਾਡਾ ਮਿੱਠਾ ਪਾਣੀ ਕੱਢਦਾ।
ਓਏ ਓਏ ਐਨੋ ਕਿਉਂ ਕੁੱਟੀ ਜਾਂਦਾ?
ਇਹਨੂੰ ਕਿਉਂ ਕੁੱਟੀ ਨਾ?
ਹੱਟ।
ਆ ਬਾਪੂ ਓਏ, ਓਏ ਬਾਪੂ ਛੱਡ ਦੇ ਓਏ। ਓਏ ਓਏ ਓਏ।
ਇਹਨੇ ਕਿੱਥੇ ਮਾਰ।